लुधियाना पश्चिमी उपचुनाव चल रहा है लोकतंत्र है लोकतांत्रिक तरीकों से अपनी अपनी बात को हर कोई रख रहा है जो हम भी कर रहे हैं मुझे नहीं मालूम है इस बात पर पंजाब पुलिस को क्या आपत्ति आई है या ऊपर से उनको निर्देश आया है कि ये जो यात्रा है जिसमें आप कुर्सी पर बैठे हुए दिल्ली के पूर्व मुख्यमंत्री जो अभी हारे हैं उनको कुर्सी पर बिठाया दिखाया और उनकी राज्यसभा यात्रा निकाली जा रही है सच्चाई तो यही है विधानसभा बहाना है केजरीवाल को राज्यसभा में जाना है उसका पंजाब से कोई लेन देन नहीं है केजरीवाल का ना यह सीट ना लेन देन है वो सिर्फ अपनी सत्ता और कुर्सी दे लिए लड़ रहा है जिस तरह मछली बिन पानी दे छटपट आँदी है ਠੀਕ ਉਸ ਤਰ੍ਹਾਂ ਕੇਜਰੀਵਾਲ 70 ਕੁਰਸੀ ਹੱਥ ਤੋਂ ਛਿੰਨਨ ਦੇ ਬਾਅਦ ਛਟਪਟਾ ਰਿਹਾ ਹੈਗਾ ਦਿੱਲੀ ਤੋਂ ੱੱਕਾ ਮਾਰਿਆ ਅੱਜ ਪੰਜਾਬ ਆ ਬੜਿਆ ਹੈਗਾ ਔਰ ਪੰਜਾਬ ਦੀ ਕੁਰਸੀ ਤੇ ਪੰਜਾਬ ਪੰਜਾਬ ਦੇ ਲੋਕਾਂ ਦਾ ਪਹਿਲਾ ਹੱਕ ਹੈ ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਉਹ ਰਾਜ ਸਭਾ ਹੋਵੇ ਔਰ ਚਾਹੇ ਮੁੱਖ ਮੰਤਰੀ ਦਾ ਪਦ ਹੋਵੇ ਅਸੀਂ ਬਾਰ-ਬਾਰ ਭਗਵਤ ਮਾਨ ਨੂੰ ਕਹਿੰਨੇ ਆ ਆਪਣੀ ਕਮਰ ਸਿੱਧੀ ਰੱਖ ਆਪਣੀ ਪਗੜੀ ਆਪਣਾ ਸਿਰ ਸਿੱਧਾ ਰੱਖ ਕੇਜਰੀਵਾਲ ਦੇ ਸਾਹਮਣੇ ਚੁੱਕ ਨਹੀਂ ਸਰ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਕੇਜਰੀਵਾਲ ਨੂੰ ਮੁੱਦਾ ਬਣਾਇਆ ਹੈ ਪੰਜਾਬ ਦੇ ਮੁੱਦੇ ਚ ਚਲੋ नहीं नहीं, नहीं केजरीवाल के ने आके बिल्कुल केजरीवाल ने आके पंजाब दे मुद्दा न खत्म करने की कोशिश की है केजरीवाल मुद्दा नहीं है मुद्दा नशा है नशे दे नाल होरियां रही मोता, सब तो वड्डा मुद्दा है बीबियां पूछ रही हैं हजार रुपया आना सी केजरीवाल तीन साल हो गए दीवारा ते लिखिया सी एक मौका आप नू एक मौका केजरीवाल नू आज जो मौका दिते तीन साल हो गए ने ना नशे नाल मौत रुक रही ने कानून व्यवस्था देख लो की हाल है ਹਜ਼ਾਰ-ਹਜ਼ਾਰ ਰੁਪਏ ਜਿਹੜਾ ਬੀਵੀਆਂ ਨੂੰ ਮਿਲਣਾ ਸੀ ਨਹੀਂ ਮਿਲ ਰਿਹਾ ਉਦਯੋਗਿਕ ਨਗਰੀ ਕਹਿੰਦੇ ਨੇ ਲੁਧਿਆਣਾ ਨੂੰ ਇਹ ਉਦਯੋਗਿਕ ਨਗਰੀ ਬਰਬਾਦ ਹੋ ਰਹੀ ਹੈ ਔਰ ਬੇਰੋਜ਼ਗਾਰੀ ਵਧ ਰਹੀ ਹੈ ਕੀ ਕਰ ਰਹੇ ਅੱਜ ਕੇਜਰੀਵਾਲ ਸੋਚ ਰਿਹਾ ਕਿ ਮੈਂ ਆ ਜਾਵਾਂਗਾ ਤਾਂ ਸਾਰੇ ਮੁੱਦੇ ਤੋਂ ਧਿਆਨ ਪਟਕ ਜਾਏਗਾ ਅਸੀਂ ਮੁੱਦੇ ਵੀ ਚੱਕਾਂਗੇ ਔਰ ਕੇਜਰੀਵਾਲ ਕੋਲ ਕੁਰਸੀ ਵੀ ਛੱਡ ਹੈ ਦੇਖਿਓ ਜਾਂ ਤਾਂ ਉਹ ਪਾਰਲੀਮੈਂਟ 'ਚ ਜਾਣਾ ਚਾਹੁੰਦੇ ਆ ਇੱਥੋਂ 3 MP ਨੇ ਆਮ ਆਦਮੀ ਦੇ ਦੋਨਾਂ ਚੋਂ ਜਨਰਲ ਕੈਟਾਗਰੀ ਦੇ ਨੇ ਇੱਕ ਨੰਦਪੁਰ ਸਾਹਿਬ ਤੋਂ ਇੱਕ ਸੰਗਰੂਰ ਤੋਂ ਜੇ ਨਾ ਨਾ ਲੱਗਦਾ ਉਹਨਾਂ ਨੂੰ ਪੰਜਾਬੀ ਪਿਆਰ ਕਰਦੇ ਨੇ ਉਹਨਾਂ ਦਾ ਅਸਤੀਫਾ ਦਿਵਾਉਂਦੇ ਐਮਪੀ ਦੀ ਚੋਣਾਂ ਲੜਦੇ ਜੇ ਇਦੋਂ ਵੀ ਨਹੀਂ ਚਨਾ ਨਹੀਂ ਲੱਗਦਾ ਸੀ ਇੱਥੋਂ ਆਪ ਆ ਕੇ ਵੈਸਟ ਚੋ ਇਲੈਕਸ਼ਨ ਲੜਦੇ ਤੇ ਪਤਾ ਲੱਗ ਜਾਂਦਾ ਵੀ ਪੰਜਾਬੀ ਪਿਆਰ ਕਰਦੇ ਆ ਕਿ ਨਹੀਂ ਕਰਦੇ ਇੰਡਾਇਰੈਕਟਲੀ ਮੁੱਖ ਮੰਤਰੀ ਬਣਨ ਨਾਲੋਂ ਡਾਇਰੈਕਟ ਮੁੱਖ ਮੰਤਰੀ ਬਣ ਲੈਂਦੇ ਜੇ ਜਿੱਤਦੇ ਜਿੱਤਣ ਦਾ ਜਮਾਨਤ ਜਬਤ ਹੁੰਦੀ ਇਸ ਕਰਕੇ ਜਿੱਤੇ ਨਹੀਂ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਦੱਸ ਦੇਣਗੇ ਬੀ ਇੱਥੇ ਉਹਦਾ ਕੋਈ ਹੱਕ ਨਹੀਂ ਇੱਥੇ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ ਬਾਹਰ ਵਾਲਿਆਂ ਨੂੰ ਇੱਥੇ ਫੈਸਲੇ ਕਰਨ ਨਹੀਂ ਦਿੱਤੇ ਜਾਣਗੇ ਬਿਲਕੁਲ ਰੋਕਿਆ ਜਾ ਰਹੀ ਹੈ ਬਿਲਕੁਲ ਰੋਕਿਆ ਜਾ ਰਿਹਾ ਤੁਹਾਡੇ ਸਾਹਮਣੇ ਹੈ ਜੀ ਪਰਮਿਸ਼ਨ ਸਾਡੇ ਕੋਲੇ ਆ 8 ਵਜੇ ਤੱਕ ਦੀ ਪਰਮਿਸ਼ਨ ਹੈ ਸਾਨੂੰ ਉਹ ਤੋਂ ਪਹਿਲਾਂ ਹੀ ਡਿਸਟਰਬ ਕਰਨਾ ਸ਼ੁਰੂ ਕਰਤਾ ਤੁਸੀਂ ਦੇਖ ਲਓ ਜੇ ਪੌਣੇ 7 ਹੋਏ ਨੇ ਸਾਨੂੰ ਉਹ ਤੋਂ ਪਹਿਲਾਂ ਹੀ ਡਿਸਟਰਬ ਕਰਨਾ ਸ਼ੁਰੂ ਕਰਤਾ ਕਾਂਗਰਸ ਪਾਰਟੀ ਜਿੰਦਾਬਾਦ ਹੈ ਕਾਂਗਰਸ ਪਾਰਟੀ ਜਿੰਦਾਬਾਦ ਹੈ ਧੱਕਾਸ਼ਾਹੀ ਤੁਹਾਡੇ ਸਾਹਮਣੇ ਆ ਜੀ ਥੋੜੇ ਤੋਂ ਜ਼ਿਆਦਾ ਤਾਂ ਨਹੀਂ ਪਤਾ ਕਿਸੇ ਨੂੰ ਕਿਦਣਾ ਧੱਕਾ ਹੋ ਰਿਹਾ ਸਾਡੀ ਅੱਜ ਸਾਰੀ ਮੈਲਾ ਕਾਂਗਰਸ ਰਾਸ਼ਟਰੀ ਪ੍ਰਧਾਨ ਮੈਡਮ ਹਲਕਾ ਲਾਂਬਾ ਜੀ ਆਸ਼ੂ ਜੀ ਦੇ ਪ੍ਰਚਾਰ ਕਰ ਰਹੀ ਹੈ ਬਹੁਤ ਹੀ ਵਧੀਆ ਲੱਗ ਰਿਹਾ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ ਸਰ ਜੀ ਜਿਹੜੇ ਕਿ ਕੌਂਸਲ ਤੋਂ ਬਣੀ ਗਈ ਹੈ ਪਤਰਾ ਦੇ ਤਹਿਤ ਵੱਡੀ ਗਿਤੀ ਦੇ ਵਿੱਚ ਮਹਿਲਾਵਾਂ ਬਹੁਤ ਵਧੀਆ ਔਰ ਸ਼ਾਹਿਦ ਮੌਦ ਹੈ ਸਾਰੀ ਸੱਚਾਈ ਮੈਡਮ ਅਲਕਾ ਲੰਬਾ ਜੀ ਸਾਡੇ ਇਲਾਕਾ ਵਾਸੀਆਂ ਨੂੰ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦਿੱਲੀ ਵਾਲੇ ਤੁਹਾਨੂੰ ਲੁੱਟਣ ਆਏ ਨੇ ਤੇ ਉਹ ਚੋਰਾਂ ਤੋਂ ਬਚੋ ਆਪਣਾ ਪੰਜਾਬ ਬਚਾਓ ਕਿਉਂਕਿ ਜਿਹੜੇ ਦਿੱਲੀ ਨਹੀਂ ਸਾਮ ਸਕੇ ਉਹਨਾਂ ਨੇ ਪੰਜਾਬ ਕੀ ਬਚਾਉਣਾ ਸਾਰੇ ਦਿੱਲੀ ਲੁੱਟ ਕੇ ਹੁਣ ਪੰਜਾਬ ਵਿੱਚ ਆਵੜੇ ਨੇ ਸੋ ਇਸ ਤੋਂ ਮੈਡਮ ਸਾਰਿਆਂ ਨੂੰ ਅਗਾਹ ਕਰ ਰਹੇ ਨੇ ਔਰ ਸਾਰਿਆਂ ਨੂੰ ਦੱਸ ਰਹੇ ਨੇ ਕਿ ਇਹ ਦੇਖੋ ਜਿਨੇ ਇਹਨਾਂ ਨੇ ਤਾਂ-ਤਾਂ ਫਲੈਕਸ ਲਾਈਨੇ ਜੁਧ ਨਸ਼ਿਆਂ ਵਿਰੁੱਧ ਜਿਹੜਾ ਕਿ ਕੱਲਾ ਫਲੈਕਸਾਂ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ ਅਸਲ ਵਿੱਚ ਉਹ ਕੋਈ ਵੀ ਲੜਾਈ ਨਹੀਂ ਲੜੀ ਜਾ ਰਹੀ ਅਸਫਲ ਰੈਲੀ ਦਾ ਕੀ ਸਮਝ ਰਹੇ ਹੋ ਕਿਹੜੀ ਮੈਡਮ ਸਫਲ ਰੈਲੀ ਨੇ ਮੈਮ ریلی ਸਫਲੀਆ ਸਾਡਾ ਟਾਰਗੇਟ ਇਹ ਸੀ ਕਿ ਇੱਕ ਅਸੀਂ ਸਕਿੱਟ ਕਰਨੀ ਹੈ ਉਹਦੇ ਵਿੱਚ ਸਾਰੀਆਂ ਜਿਹੜੀਆਂ ਕਾਰਗੁਜ਼ਾਰੀਆਂ ਆਮ ਆਦਮੀ ਪਾਰਟੀ ਦੀਆਂ ਉਹ ਦੱਸਣੀ ਹੈ ਔਰ ਉਸ ਤੋਂ ਬਾਅਦ ਥੋੜਾ ਦੋ ਚਾਰ ਕਦਮ ਚੱਲ ਕੇ ਸੰਦੇਸ਼ ਦੇਣਾ ਸਾਰੀ মিডিਆ ਨੂੰ ਸਾਰੇ ਸਾਡੇ ਜਿਹੜੇ ਆਇਨ ਨਾਲ ਵਰਕਰ ਹੋਣਾ ਹੈ